ਦੋਸਤੋ, ਅੱਜ ਤੁਹਾਡੇ ਨਾਲ ਕਰਨ ਲੱਗੀ ਹਾਂ ਉਹ ਗੱਲਾਂ ਜਿਹੜੀਆਂ ਕਿ ਆਮ ਸਾਡੇ ਆਲੇ ਦੁਆਲੇ 'ਚ ਵਾਪਰ ਰਹੀਆਂ ਨੇ ਤੇ ਜਿਨ੍ਹਾਂ ਨੂੰ ਅਸੀਂ ਬਹੁਤ ਲਾਈਟ, ਬਹੁਤ ਹਲਕਾ ਲੈ ਜਾਂਦੇ ਹਾਂ ਤੇ ਅਸੀਂ ਕਦੇ ਸੋਚ ਵੀ ਨਹੀਂ ਸਕਦੇ ਕਿ ਉਹ ਚੀਜ਼ਾਂ ਸਾਡੇ ਤੇ ਕਿੰਨਾ ਕੁ ਗਲਤ ਪ੍ਰਭਾਵ ਪਾ ਸਕਦੀਆਂ ਨੇ। ਮੈਂ ਅੱਜ ਗੱਲ ਕਰਨ ਲੱਗੀ ਹਾਂ ਜਿਹੜੇ ਕਿ ਅਸੀਂ ਬੜੇ ਸ਼ੌਂਕ ਨਾਲ ਘਰਾਂ ਦੇ ਵਿੱਚ ਕੁੱਤੇ ਪਾਲਦੇ ਹਾਂ, ਡੌਗਸ ਰੱਖਦੇ ਹਾਂ। ਹੁਣ ਕਈਆਂ ਨੇ ਸ਼ਾਇਦ ਮੇਰੀ ਗੱਲ ਤੇ ਹੋ ਸਕਦਾ ਇਤਰਾਜ਼ ਕਰਨਾ ਹੋਵੇ, ਪਰ ਮੈਂ ਜੋ ਗੱਲ ਕਹਿ ਰਹੀ ਹਾਂ ਉਹ ਤੁਸੀਂ ਧਿਆਨ ਨਾਲ ਥੋੜ੍ਹਾ ਜਿਹਾ ਸੁਣਿਓ। ਦੇਖੋ, ਅਸੀਂ ਜ਼ਬਰਦਸਤੀ ਕਿਸੇ ਵੀ ਜਾਨਵਰ ਤੇ ਆਪਣੀਆਂ ਜਿਹੜੀਆਂ ਨੇ ਉਹ ਚੀਜ਼ਾਂ ਥੋਪਣ ਦੀ ਕੋਸ਼ਿਸ਼ ਕਰ ਰਹੇ ਹਾਂ। ਸਭ ਤੋਂ ਪਹਿਲਾਂ ਮੈਂ ਤੁਹਾਡੇ ਨਾਲ ਇਹੀ ਗੱਲ ਕਰਾਂਗੀ ਕਿ ਇੱਕ ਦੇਖੋ, ਰੱਬ ਨੇ ਬਣਾਏ ਨੇ, ਜਾਨਵਰ ਬਣਾਏ ਨੇ, ਇਨਸਾਨ ਬਣਾਏ ਨੇ, ਡੰਗਰ ਪਸ਼ੂ ਬਣਾਏ ਨੇ ਤੇ ਹਰ ਇੱਕ ਦੇ ਰਹਿਣ ਦਾ ਤਰੀਕਾ ਵੀ ਜਿਹੜਾ ਹੈਗਾ ਅਲੱਗ ਹੈਗਾ। ਇਨਸਾਨ ਜਿੰਨਾ ਵੀ ਚਾਹੇ ਡੰਗਰਾਂ ਦੇ ਵਾਂਗ ਨਹੀਂ ਰਹਿ ਸਕਦਾ, ਇਹ ਅਸੀਂ ਗੱਲ ਮੰਨਦੇ ਹਾਂ। ਜੇ ਕੋਈ ਸਾਨੂੰ ਕਿੱਲੇ ਨਾਲ ਬੰਨ੍ਹ ਕੇ ਇੱਕ ਪਸ਼ੂ ਦੀ ਤਰ੍ਹਾਂ ਬੰਨ੍ਹ ਦੇਵੇ, ਜਾਂ ਸਾਨੂੰ ਜਿਵੇਂ ਅਸੀਂ ਕੁੱਤਿਆਂ ਨੂੰ ਪਿੰਜਰਿਆਂ 'ਚ ਪਾ ਕੇ ਰੱਖਦੇ ਹਾਂ, ਤੋਤਿਆਂ ਨੂੰ, ਜਾਨਵਰਾਂ ਨੂੰ ਅਸੀਂ ਪਿੰਜਰਿਆਂ 'ਚ ਪਾ ਕੇ ਕੈਦ ਕਰਕੇ ਆਪਣੇ ਸ਼ੌਂਕ ਲਈ ਘਰਾਂ 'ਚ ਰੱਖਦੇ ਹਾਂ, ਜੇ ਕੋਈ ਇਨਸਾਨ ਸਾਨੂੰ ਉੱਦਾਂ ਪਿੰਜਰਿਆਂ 'ਚ ਪਾ ਕੇ ਉਹਨਾਂ ਜਾਨਵਰਾਂ ਦੀ ਤਰ੍ਹਾਂ ਰੱਖੇ, ਸ਼ਾਇਦ ਅਸੀਂ ਉਹ ਰਹਿਣਾ ਨਹੀਂ ਪਸੰਦ ਕਰਦੇ। ਅਸੀਂ ਇੱਕ ਇਨਸਾਨ ਦੀ ਤਰ੍ਹਾਂ ਹੀ ਰਹਿਣਾ ਪਸੰਦ ਕਰਦੇ ਹਾਂ। ਸੋ ਕਿਤੇ ਨਾ ਕਿਤੇ ਅਸੀਂ ਜਾਨਵਰਾਂ ਦੇ ਨਾਲ ਵੀ ਨਾਇਨਸਾਫੀ ਕਰਦੇ ਹਾਂ। ਅਸੀਂ ਕੁੱਤਿਆਂ ਨੂੰ, ਡੌਗਸ ਨੂੰ ਆਪਣੇ ਘਰ ਇੱਕ ਇਨਸਾਨ ਦੀ ਤਰ੍ਹਾਂ ਰੱਖਣ ਦੀ ਕੋਸ਼ਿਸ਼ ਕਰਦੇ ਹਾਂ। ਅਸੀਂ ਆਪਣੇ ਸ਼ੌਂਕ ਲਈ, ਆਪਣੇ ਬੱਚਿਆਂ ਦੇ ਸ਼ੌਂਕ ਲਈ ਕਿ ਸਾਡੇ ਬੱਚੇ ਖੁਸ਼ ਹੁੰਦੇ ਨੇ ਕੁੱਤਿਆਂ ਦੇ ਨਾਲ ਖੇਡ ਕੇ, ਛੋਟੇ ਛੋਟੇ ਕੁੱਤਿਆਂ ਦੇ ਜਿਹੜੇ ਬੱਚੇ ਹੁੰਦੇ ਨੇ ਉਹਨਾਂ ਨਾਲ ਖੇਡ ਕੇ ਖੁਸ਼ ਹੁੰਦੇ ਨੇ। ਅਸੀਂ ਆਪਣੇ ਬੱਚਿਆਂ ਦੀ ਖੁਸ਼ੀ ਲਈ ਉਹਨਾਂ ਭੋਲੇ ਭਾਲੇ ਜਾਨਵਰਾਂ ਨੂੰ ਕੈਦ ਕਰਕੇ ਆਪਣੇ ਘਰਾਂ 'ਚ ਰੱਖ ਲੈਂਦੇ ਹਾਂ। ਉਹਨਾਂ ਨੂੰ ਕੁਛ ਨਹੀਂ ਪਤਾ ਅਸੀਂ ਉਹਨਾਂ ਨੂੰ ਕਿੱਥੇ ਰੱਖ ਰਹੇ ਹਾਂ, ਕਿਵੇਂ ਰੱਖ ਰਹੇ ਹਾਂ। ਪਰ ਜਿਹੜਾ ਇੱਕ ਜਾਨਵਰ ਹੁੰਦਾ, ਜਿਵੇਂ ਕਿ ਅਸੀਂ ਡੌਗ ਲਗਾ ਲਈਏ, ਅਸੀਂ ਆਪਣੇ ਸ਼ੌਂਕ ਲਈ ਘਰਾਂ 'ਚ ਪਾਲ ਰਹੇ ਹਾਂ, ਉਹਦਾ ਆਪਣਾ ਰਹਿਣ ਦਾ ਇੱਕ ਤਰੀਕਾ ਹੁੰਦਾ। ਸੋ ਇਨਸਾਨ ਨੂੰ ਇਨਸਾਨ ਦੀ ਤਰ੍ਹਾਂ ਰਹਿਣਾ ਚਾਹੀਦਾ ਤੇ ਜਾਨਵਰ ਲਈ ਜਿਹੜੀ ਜਗ੍ਹਾ ਹੈਗੀ ਆ, ਇੱਕ ਅਲੱਗ ਥਾਂ ਹੋਣੀ ਚਾਹੀਦੀ ਆ ਤੁਹਾਡੇ ਘਰ 'ਚ। ਜੇ ਚਲੋ ਤੁਹਾਨੂੰ ਸ਼ੌਂਕ ਵੀ ਹੈਗਾ ਰੱਖਣ ਦਾ, ਤਾਂ ਉਸ ਦੀ ਦੇਖਭਾਲ ਵੀ ਤੁਸੀਂ ਉਸੇ ਤਰੀਕੇ ਨਾਲ ਕਰੋ ਜਿਵੇਂ ਕਿ ਇੱਕ ਜਾਨਵਰ ਦੀ ਕਰਨੀ ਚਾਹੀਦੀ ਆ। ਉਹਦੇ ਲਈ ਇੱਕ ਅਲੱਗ ਥਾਂ ਹੋਣੀ ਚਾਹੀਦੀ ਹੈ ਤੁਹਾਡੇ ਘਰ 'ਚ। ਉਹਦੀ ਦੇਖਭਾਲ ਦਾ ਜਿਹੜਾ ਤਰੀਕਾ ਹੈਗਾ ਉਹ ਉਸੇ ਤਰ੍ਹਾਂ ਦਾ ਹੋਣਾ ਚਾਹੀਦਾ ਜਿੱਦਾਂ ਕਿ ਇੱਕ ਜਾਨਵਰ ਲਈ ਹੋਣਾ ਚਾਹੀਦਾ। ਤੇ ਜਾਨਵਰ ਨੂੰ ਜਿੱਥੋਂ ਤੱਕ ਹੋ ਸਕੇ ਆਪਣੇ ਬੱਚਿਆਂ ਦੇ ਨਾਲ ਨਹੀਂ ਬਿਠਾਉਣਾ ਚਾਹੀਦਾ। ਹੁਣ ਕਈਆਂ ਨੇ ਕਹਿਣਾ ਕਿ ਇਹ ਕੀ ਗੱਲ ਕਰ ਰਹੀ ਹਾਂ ਮੈਂ। ਦੇਖੋ, ਜਿਹੜੇ ਉਹਨਾਂ ਦੇ ਵਾਇਰਸ ਹੁੰਦੇ ਨੇ, ਅਸੀਂ ਕੁੱਤਿਆਂ ਦੇ ਜੇ ਵਾਇਰਸ ਦੀ ਗੱਲ ਕਰੀਏ, ਉਹ ਜਾਨਵਰਾਂ ਦੇ ਜਿਹੜੇ ਵਾਇਰਸ ਨੇ ਉਹਨਾਂ ਤੋਂ ਅਲੱਗ ਹੁੰਦੇ ਨੇ, ਹੈ ਨਾ? ਹੁਣ ਮੈਂ ਕਈ ਥਾਵੇਂ ਆਪਣੀ ਅੱਖਾਂ ਨਾਲ ਵੀ ਦੇਖਿਆ। ਚਲੋ ਮੈਂ ਹੁਣ ਤੁਹਾਨੂੰ ਦੱਸ ਦਿੰਨੀ ਆ ਕਿ ਛੋਟੇ ਛੋਟੇ ਬੱਚੇ ਨੇ ਜਿਹੜੇ ਕੁੱਤਿਆਂ ਨੂੰ ਜੱਫੀਆਂ ਪਾ ਕੇ ਕਦੇ ਉਹਨਾਂ ਦਾ ਮੂੰਹ ਚੁੰਮਦੇ ਨੇ, ਕਦੇ ਜਿਹੜਾ ਕੁੱਤਾ ਹੁੰਦਾ ਡੌਗੀ ਜੀਭ ਦੇ ਨਾਲ ਬੱਚਿਆਂ ਦੀਆਂ ਗੱਲ੍ਹਾਂ ਤੱਕ ਚੱਟ ਲੈਂਦਾ। ਸੋ ਇਹ ਗੱਲ ਕਿਤੇ ਨਾ ਕਿਤੇ ਮੈਨੂੰ ਲੱਗਦਾ ਗਲਤ ਆ।
ਹੈ ਨਾ? ਕਿਉਂਕਿ ਬੱਚੇ ਇੰਨੇ ਮਾਸੂਮ ਹੁੰਦੇ ਨੇ, ਉਹ ਕਿਸੇ ਵੀ ਵਾਇਰਸ ਨੂੰ ਬਹੁਤ ਛੇਤੀ ਜਿਹੜਾ ਹੈ ਗ੍ਰਹਿਣ ਕਰ ਲੈਂਦੇ ਨੇ ਤੇ ਜਿਹੜੇ ਉਹਨਾਂ ਦੇ ਵਾਇਰਸ ਹੁੰਦੇ ਨੇ, ਉਹ ਬੱਚਿਆਂ ਦੇ ਮੂੰਹਾਂ ਰਾਹੀਂ ਅੰਦਰ ਵੀ ਜਾਂਦੇ ਨੇ। ਮੈਂ ਖੁਦ ਇੱਕ ਦਿਨ ਛੋਟੇ ਜਿਹੇ ਬੱਚੇ ਨੂੰ ਦੇਖਿਆ, ਉਹ ਕੁੱਤੇ ਨੂੰ ਬੜੇ ਪਿਆਰ ਨਾਲ ਚੁੰਮੀ ਜਾ ਰਿਹਾ ਸੀ, ਉਹਨੂੰ ਨਹੀਂ ਸੀ ਪਤਾ ਉਹ ਕਰ ਕੀ ਰਿਹਾ। ਈਵਨ ਕਿ ਜੀਭ ਨਾਲ ਕੁੱਤੇ ਨੇ ਉਹਦਾ ਮੂੰਹ ਤੱਕ ਚੱਟਤਾ। ਹੁਣ ਉਹ ਚੀਜ਼ ਕਿਤੇ ਨਾ ਕਿਤੇ ਬੱਚਿਆਂ ਲਈ ਬਹੁਤ ਹਾਨੀਕਾਰਕ ਸਾਬਤ ਹੁੰਦੀ ਆ। ਸੋ ਮੈਂ ਸਿਰਫ ਇੰਨਾ ਕਹਿਣਾ ਚਾਹੁੰਦੀ ਆ ਕਿ ਜੇ ਤੁਸੀਂ ਘਰਾਂ 'ਚ ਡੌਗਸ ਰੱਖੇ ਨੇ, ਘੱਟੋ ਘੱਟ ਆਪਣੇ ਬੱਚਿਆਂ ਤੋਂ ਉਹਨਾਂ ਨੂੰ ਥੋੜ੍ਹਾ ਜਿਹਾ ਫਾਸਲਾ ਬਣਾ ਕੇ ਰੱਖੋ। ਇਹ ਨਾ ਹੋਵੇ ਕਿ ਤੁਹਾਨੂੰ ਉਹਦੀ ਕੱਲ੍ਹ ਨੂੰ ਇੱਕ ਬਹੁਤ ਵੱਡੀ ਸਜ਼ਾ ਭੁਗਤਣੀ ਪੈ ਸਕਦੀ ਆ। ਕਿਉਂਕਿ ਥੋੜ੍ਹੇ ਦਿਨ ਪਹਿਲਾਂ ਮੈਂ ਇੱਕ ਸੋਸ਼ਲ ਮੀਡੀਆ ਤੇ ਵੀਡੀਓ ਦੇਖੀ। ਮੇਰਾ ਅੱਜ ਇਹ ਵੀਡੀਓ ਬਣਾਉਣ ਦਾ ਜਿਹੜਾ ਮੇਨ ਮਕਸਦ ਹੈਗਾ, ਉਹ ਵੀਡੀਓ ਦੇਖ ਕੇ ਮੈਂ ਇਹ ਵੀਡੀਓ ਬਣਾਈ ਆ। ਉਹਦੇ ਵਿੱਚ ਕੀ ਦਿਖਾਇਆ ਸੀ ਕਿ ਇੱਕ ਕੁੱਤੇ ਨੇ ਇੱਕ ਕੁੜੀ ਦੀ ਕੀਤੀ ਜ਼ਿੰਦਗੀ ਬਰਬਾਦ। ਜਦੋਂ ਮੈਂ ਵੀਡੀਓ ਖੋਲ੍ਹ ਕੇ ਦੇਖੀ, ਉਹਦੇ ਵਿੱਚ ਇਹ ਸੀਗਾ ਕਿ ਕਿਸੇ ਨੇ ਬੜੇ ਸ਼ੌਕ ਨਾਲ ਕੁੱਤਾ ਪਾਲਿਆ ਹੋਇਆ ਸੀ ਤੇ ਉਹ ਜਿਸ ਕੁੜੀ ਨੇ ਕੁੱਤਾ ਪਾਲਿਆ ਹੋਇਆ ਸੀ, ਉਹਦੇ ਸਰੀਰ ਤੇ ਕਿਤੇ ਕੋਈ ਜ਼ਖਮ ਸੀ। ਹੁਣ ਉਹ ਜ਼ਖਮ ਕੁੱਤੇ ਨੇ ਚੱਟਤਾ ਕਿਤੇ ਤੇ ਉਸ ਜ਼ਖਮ ਦੇ ਰਾਹੀਂ ਕੁੜੀ ਦੇ ਸਰੀਰ ਦੇ ਵਿੱਚ ਜ਼ਹਿਰ ਫੈਲ ਗਈ। ਕੋਈ ਇਹੋ ਜਿਹਾ ਵਾਇਰਸ ਫੈਲਿਆ ਕਿ ਉਹਦੇ ਦੋਨੋਂ ਹੱਥ ਤੇ ਪੈਰ ਕੱਟਣੇ ਪੈ ਗਏ। ਮੈਂ ਇਹ ਵੀਡੀਓ ਦੇਖੀ ਸੀ ਸੋਸ਼ਲ ਮੀਡੀਆ ਤੇ, ਤੇ ਉਹ ਦੇਖ ਕੇ ਮੈਂ ਖੁਦ ਇੱਕਦਮ ਸਹਿਮ ਗਈ, ਹੈ ਨਾ? ਤੇ ਮੈਨੂੰ ਲੱਗਿਆ ਕਿ ਅਵੇਅਰ ਕਰਨਾ ਚਾਹੀਦਾ ਹੈ ਜਿਨ੍ਹਾਂ ਨੇ ਇਹ ਡੌਗਸ ਰੱਖੇ ਨੇ ਉਹਨਾਂ ਨੂੰ, ਕਿਉਂਕਿ ਕਈ ਵਾਰੀ ਅਸੀਂ ਉਹ ਵੀਡੀਓਜ਼ ਨਜ਼ਰ ਅੰਦਾਜ਼ ਕਰਦੇ ਹਾਂ। ਹੋ ਸਕਦਾ ਜਿਹੜੀ ਅੱਜ ਉਹ ਘਟਨਾ ਕਿਸੇ ਨੇ ਬਣਾ ਕੇ ਪਾਈ ਹੈ, ਕੱਲ੍ਹ ਨੂੰ ਸਾਡੀ ਜ਼ਿੰਦਗੀ 'ਚ ਹੋ ਜਾਵੇ। ਅਸੀਂ ਵੀ ਕਈਆਂ ਨੇ ਕੁੱਤੇ ਰੱਖੇ ਹੋਏ ਨੇ ਘਰਾਂ 'ਚ, ਡੌਗ ਰੱਖੇ ਹੋਏ ਨੇ। ਠੀਕ ਹੈ, ਤੁਸੀਂ ਜਾਨਵਰਾਂ ਨੂੰ ਪਿਆਰ ਕਰੋ, ਬਣਦਾ ਉਹਨਾਂ ਦਾ, ਹੈ ਨਾ? ਉਹ ਸਾਡੇ ਜੀਵਨ ਦਾ ਇੱਕ ਅਹਿਮ ਜਿਹੜਾ ਹਿੱਸਾ ਨੇ। ਸਾਡਾ ਫਰਜ਼ ਬਣਦਾ ਜਾਨਵਰਾਂ ਨੂੰ ਪਿਆਰ ਕਰਨਾ, ਉਹਨਾਂ ਦੀ ਸਾਂਭ ਸੰਭਾਲ ਕਰਨਾ ਤੇ ਉਹਨਾਂ ਦੀ ਟੇਕ ਕੇਅਰ ਕਰਨਾ। ਕਰੋ, ਆਪਣਾ ਜਿਹੜਾ ਫਰਜ਼ ਹੈਗਾ ਪੂਰਾ ਕਰੋ, ਪਰ ਕਿਤੇ ਨਾ ਕਿਤੇ ਇਹ ਚੀਜ਼ਾਂ ਨੂੰ ਨਜ਼ਰਅੰਦਾਜ਼ ਬਿਲਕੁਲ ਨਾ ਕਰੋ, ਕਿਉਂਕਿ ਅਸੀਂ ਆਮ ਦੇਖਦੇ ਹਾਂ ਜਿਨ੍ਹਾਂ ਘਰਾਂ 'ਚ ਕੁੱਤੇ ਪਾਲੇ ਹੋਏ ਨੇ, ਬੱਚੇ ਆਮ ਉਹਨਾਂ ਨਾਲ ਅਸੀਂ ਖੇਡਦੇ ਦੇਖਦੇ ਹਾਂ। ਬੱਚਿਆਂ ਦੇ ਨਾਲ ਜਿੱਥੇ ਬੱਚੇ ਬੈਠ ਕੇ ਰੋਟੀ ਖਾਂਦੇ ਨੇ, ਇੱਕ ਬੁਰਕੀ ਹੈ ਜਿਹੜੀ ਕੁੱਤੇ ਨੂੰ ਪਾਉਂਦੇ ਨੇ ਤੇ ਇੱਕ ਬੁਰਕੀ ਆਪ ਖਾਂਦੇ ਨੇ, ਹੈ ਨਾ? ਉਹਨਾਂ ਨੂੰ ਨਹੀਂ ਪਤਾ ਹੁੰਦਾ ਕਿੰਨੇ ਕੀਟਾਣੂ, ਕਿੰਨੇ ਵਾਇਰਸ ਨੇ ਜਿਹੜੇ ਉਹਨਾਂ ਦੇ ਜ਼ਰੀਏ ਸਾਡੇ ਅੰਦਰ ਵੀ ਜਾਂਦੇ ਨੇ। ਜਿੱਥੇ ਅਸੀਂ ਸਾਫ਼ ਸਫਾਈ ਦਾ ਧਿਆਨ ਰੱਖਦੇ ਹਾਂ, ਸਾਨੂੰ ਇਹਨਾਂ ਚੀਜ਼ਾਂ ਦਾ ਵੀ ਧਿਆਨ ਰੱਖਣਾ ਚਾਹੀਦਾ ਹੈ। ਹੁਣ ਉਸੇ ਹੀ ਬੈੱਡ ਤੇ ਕੰਬਲ ਦੇ ਵਿੱਚ ਨਾਲ ਡੌਗੀ ਨੂੰ ਜੱਫੀ ਪਾ ਕੇ ਬੱਚਾ ਪਿਆ ਹੁੰਦਾ ਹੈ। ਬੱਚੇ ਕੀ, ਮੈਂ ਦੇਖਦੀ ਹਾਂ ਕਈ ਵੱਡੇ ਵੀ ਪਏ ਹੁੰਦੇ ਨੇ, ਹੈ ਨਾ? ਅਸੀਂ ਕਿਤੇ ਨਾ ਕਿਤੇ ਉਹਨਾਂ ਜਾਨਵਰਾਂ ਨੂੰ ਮਜਬੂਰ ਕਰ ਰੱਖਿਆ ਕਿ ਤੁਸੀਂ ਸਾਡੇ ਵਾਂਗੂ ਜ਼ਿੰਦਗੀ ਜੀਓ, ਤੁਸੀਂ ਇੱਕ ਇਨਸਾਨ ਬਣ ਕੇ ਜੀਓ। ਪਰ ਇਹ ਸਾਡੀ ਗਲਤਫਹਿਮੀ ਆ ਕਿ ਉਹ ਜਾਨਵਰ ਖੁਸ਼ ਹੁੰਦੇ ਨੇ ਸਾਡੇ ਨਾਲ ਐਵੇਂ ਰਹਿ ਕੇ। ਬਿਲਕੁਲ ਗਲਤ ਹੈ ਇਹ, ਕਿਉਂਕਿ ਜਾਨਵਰ ਨੂੰ ਜਦੋਂ ਜਾਨਵਰ ਦਾ ਮਾਹੌਲ ਮਿਲਦਾ, ਜਿੱਥੇ ਉਹ ਰਹਿਣਾ ਚਾਹੁੰਦਾ, ਹੈ ਨਾ, ਤੇ ਉਹ ਉੱਥੇ ਜਾ ਕੇ ਜ਼ਿਆਦਾ ਖੁਸ਼ ਰਹਿੰਦਾ। ਇਹ ਸਾਡਾ ਵਹਿਮ ਹੁੰਦਾ ਕਿ ਜੇ ਅਸੀਂ ਉਹਨਾਂ ਨੂੰ ਮਹਿੰਗੀਆਂ ਮਹਿੰਗੀਆਂ ਗੱਡੀਆਂ 'ਚ ਲੈ ਕੇ ਘੁੰਮ ਰਹੇ ਹਾਂ ਜਾਂ ਬੈੱਡਾਂ 'ਤੇ ਸੁਲਾ ਰਹੇ ਹਾਂ ਜਾਂ ਆਪਣੇ ਨਾਲ ਰੋਟੀ ਦੀ ਬੁਰਕੀ ਤੋੜ ਕੇ ਖਵਾ ਰਹੇ ਹਾਂ, ਤਾਂ ਉਹ ਜਾਨਵਰ ਖੁਸ਼ ਆ। ਨਹੀਂ ਖੁਸ਼ ਹੋ ਸਕਦਾ। ਤੁਸੀਂ ਆਪ ਆਪਣੇ ਆਪ ਨੂੰ ਉਹਦੀ ਥਾਂ ਤੇ ਰੱਖ ਕੇ ਦੇਖੋ, ਜੇ ਕੋਈ ਸਾਨੂੰ ਬੇਸ਼ੱਕ ਸੋਨੇ ਦੇ ਪਿੰਜਰੇ 'ਚ ਕੈਦ ਕਰਕੇ ਰੱਖੇ, ਅਸੀਂ ਨਹੀਂ ਖੁਸ਼ ਰਹਿ ਸਕਦੇ। ਕਿਤੇ ਨਾ ਕਿਤੇ ਅਸੀਂ ਆਪਣੀ ਖੁਸ਼ੀ ਲਈ ਇਹ ਕੁਛ ਕਰ ਰਹੇ ਹਾਂ, ਅਸੀਂ ਉਹਨਾਂ ਦੀ ਖੁਸ਼ੀ ਲਈ ਨਹੀਂ ਕਰ ਰਹੇ। ਉਹਨਾਂ ਲਈ ਸਾਨੂੰ ਇੱਕ ਅਲੱਗ ਥਾਂ ਜ਼ਰੂਰੀ ਆ। ਸੋ ਇਹਨਾਂ ਗੱਲਾਂ ਦਾ ਸਾਨੂੰ ਧਿਆਨ ਰੱਖਣਾ ਚਾਹੀਦਾ। ਹੁਣ ਜੇ ਮੈਂ ਗੱਲ ਕਰਾਂ, ਕਈ ਆਪਣੇ ਸ਼ੌਂਕ ਦੇ ਲਈ ਛੋਟੇ-ਛੋਟੇ ਤੋਤਿਆਂ ਨੂੰ, ਰੰਗ ਬਿਰੰਗੀਆਂ ਜਿਹੜੀਆਂ ਚਿੜੀਆਂ ਹੁੰਦੀਆਂ, ਉਹਨਾਂ ਚੀਜ਼ਾਂ ਨੂੰ ਕੈਦ ਕਰਕੇ ਪਿੰਜਰਿਆਂ ਦੇ ਵਿੱਚ ਆਪਣੇ ਘਰਾਂ ਦੇ ਵਿੱਚ ਰੱਖਦੇ ਨੇ। ਇੱਕ ਬੰਦੇ ਨੂੰ ਮੈਂ ਪੁੱਛਿਆ, ਮੈਂ ਕਿਸੇ ਦੇ ਘਰ ਗਈ, ਕਿ ਤੁਸੀਂ ਇਹ ਪੰਛੀ ਰੱਖੇ ਹੋਏ ਨੇ ਪਿੰਜਰਿਆਂ ਦੇ ਵਿੱਚ, ਵੀ ਇਹ ਕਿਉਂ ਰੱਖੇ ਨੇ? ਉਹਨਾਂ ਨੇ ਚਾਰ ਪੰਜ ਪੰਛੀ ਰੱਖੇ ਹੋਏ ਸੀ, ਕਲਰਫੁੱਲ ਚਿੜੀਆਂ ਸੀਗੀਆਂ, ਤੋਤਾ ਸੀ। ਤੇ ਉਹਨੇ ਮੈਨੂੰ ਜਵਾਬ ਦਿੱਤਾ, ਕਹਿੰਦੇ ਬੱਚੇ ਬੜੇ ਖੁਸ਼ ਹੁੰਦੇ ਨੇ, ਇਹਨਾਂ ਨਾਲ ਖੇਡਦੇ ਰਹਿੰਦੇ ਨੇ, ਤਾਂ ਕਰਕੇ ਇਹਨਾਂ ਨੂੰ ਪਿੰਜਰਿਆਂ 'ਚ ਅਸੀਂ ਰੱਖਿਆ। ਮੈਂ ਕਿਹਾ, ਤੁਹਾਨੂੰ ਇਹ ਨਹੀਂ ਲੱਗਦਾ ਤੁਸੀਂ ਇਹਨਾਂ ਬੇਕਸੂਰ ਪੰਛੀਆਂ ਨਾਲ ਬਹੁਤ ਗਲਤ ਕੀਤਾ ਹੋਇਆ? ਇਹਨਾਂ ਨੂੰ ਤੁਸੀਂ ਕਿਸ ਗੁਨਾਹ ਦੀ ਸਜ਼ਾ ਦਿੱਤੀ ਹੋਈ ਆ? ਤੁਹਾਡਾ ਇੱਕ ਕਮਰਾ ਹੈਗਾ, ਇੱਕ ਕਮਰੇ ਦੇ ਵਿੱਚ ਉਹਨਾਂ ਨੇ ਰੱਖਿਆ ਹੋਇਆ ਇਹ ਸਾਰਾ ਸਿਸਟਮ, ਹੈ ਨਾ, ਆਪਣੇ ਬੱਚਿਆਂ ਦੀ ਖੁਸ਼ੀ ਲਈ ਪਿੰਜਰਿਆਂ ਦੇ ਵਿੱਚ ਕੈਦ ਕਰਕੇ ਪੰਛੀ ਰੱਖੇ ਹੋਏ। ਮੈਂ ਕਿਹਾ, ਇੱਕ ਕਮਰੇ ਦੇ ਵਿੱਚ ਇਹਨਾਂ ਨੂੰ? ਕਹਿੰਦੇ ਜੀ 5-6 ਸਾਲ ਹੋ ਗਏ ਰੱਖੇ ਨੂੰ। ਮੈਂ ਕਿਹਾ, ਤੁਸੀਂ ਸੋਚ ਕੇ ਦੇਖੋ ਵੀ ਇਹ ਪੰਛੀ ਵਿਚਾਰੇ, ਹੈ ਨਾ, ਜਿਨ੍ਹਾਂ ਨੇ ਕੋਈ ਗੁਨਾਹ ਨਹੀਂ ਕੀਤਾ, ਤੁਸੀਂ ਇਹਨਾਂ ਨੂੰ ਕਿਸ ਚੀਜ਼ ਦੀ ਸਜ਼ਾ ਦਿੱਤੀ ਹੋਈ ਆ? ਇਹਨਾਂ ਨੂੰ ਆਜ਼ਾਦ ਅਸਮਾਨ 'ਚ ਘੁੰਮਣ ਦਿਓ, ਇਹਨਾਂ ਨੂੰ ਬਾਹਰ ਜਾਣ ਦਿਓ, ਦੁਨੀਆ ਦੇਖਣ ਦਿਓ। ਤੁਸੀਂ ਇਹਨਾਂ ਨੂੰ ਪਿੰਜਰਿਆਂ 'ਚ ਕਿਉਂ ਕੈਦ ਕਰਕੇ ਰੱਖਿਆ? ਤੁਸੀਂ ਆਪਦੇ ਬੱਚਿਆਂ ਦੀ ਖੁਸ਼ੀ ਦੇਖ ਲਈ, ਲੇਕਿਨ ਪੰਛੀਆਂ ਦੀ ਖੁਸ਼ੀ ਉਹ ਕੌਣ ਦੇਖੂਗਾ? ਤੁਸੀਂ ਪਤਾ ਨਹੀਂ ਕਿਹੜੀ ਇਹਨਾਂ ਨੂੰ ਸਜ਼ਾ ਦੇ ਰਹੇ ਹੋ, ਕਿਉਂ ਇਹਨਾਂ ਨੂੰ ਕੈਦ ਕਰਕੇ ਰੱਖਦੇ ਹੋ? ਇਹ ਵਿਚਾਰੇ ਐਦਾਂ ਹੀ ਤੱਕੀ ਜਾਂਦੇ ਨੇ, ਦੇਖਦੇ ਰਹਿੰਦੇ ਨੇ ਵੀ ਕਦੋਂ ਉਹ ਦਿਨ ਆਊਗਾ ਜਦੋਂ ਸਾਨੂੰ ਕੋਈ ਇਹਨਾਂ ਪਿੰਜਰਿਆਂ 'ਚੋਂ ਆਜ਼ਾਦ ਕਰੂਗਾ। ਤੁਸੀਂ ਦੇਖਿਓ, ਅਕਸਰ ਜਿਹੜੇ ਪਿੰਜਰਿਆਂ 'ਚ ਪੰਛੀ ਕੈਦ ਕੀਤੇ ਹੁੰਦੇ ਨੇ, ਉਹ ਅਕਸਰ ਪਿੰਜਰਿਆਂ ਦੇ ਬਾਹਰ ਹੀ ਦੇਖਦੇ ਰਹਿੰਦੇ ਨੇ। ਸ਼ਾਇਦ ਇੱਦਾਂ ਲੱਗਦਾ ਉਹਨਾਂ ਨੂੰ ਦੇਖ ਕੇ ਜਿਵੇਂ ਕਿਸੇ ਦੀ ਵੇਟ ਕਰਦੇ ਹੋਣ ਵੀ ਪਤਾ ਨਹੀਂ ਕੋਈ ਆਊਗਾ, ਸਾਨੂੰ ਪਿੰਜਰੇ 'ਚੋਂ ਆਜ਼ਾਦ ਕਰੂਗਾ। ਐ ਉਹਨਾਂ ਨੂੰ ਦੇਖ ਕੇ ਲੱਗਦਾ ਜਿਵੇਂ ਕਿਸੇ ਬਹੁਤ ਵੱਡੇ ਗੁਨਾਹ ਦੀ ਸਜ਼ਾ ਭੁਗਤ ਰਹੇ ਹੋਣ। ਸੋ ਕਿਤੇ ਨਾ ਕਿਤੇ ਉਹਨਾਂ ਤੇ ਤਰਸ ਵੀ ਆਉਂਦਾ ਦੇਖ ਕੇ। ਸੋ ਆਪਣੇ ਬੱਚਿਆਂ ਦੀ ਖੁਸ਼ੀ ਲਈ ਘੱਟੋ ਘੱਟ ਤੁਸੀਂ ਹੋਰ ਬਹੁਤ ਚੀਜ਼ਾਂ ਕਰ ਸਕਦੇ ਹੋ, ਲੇਕਿਨ ਪੰਛੀਆਂ ਨਾਲ ਜਾਂ ਜਾਨਵਰਾਂ ਨਾਲ ਤੁਸੀਂ ਨਾਇਨਸਾਫੀ ਨਾ ਕਰੋ। ਤੇ ਬਾਕੀ ਮੈਂ ਗੱਲ ਕਰ ਰਹੀ ਸੀ ਜਿਨ੍ਹਾਂ ਨੇ ਡੌਗਸ ਰੱਖੇ ਹੋਏ ਨੇ, ਜੇ ਉਹ ਮੰਨ ਲਓ ਸਵੇਰੇ, ਹੈ ਨਾ, ਆਪਣੇ ਡੌਗਸ ਨੂੰ ਬਾਹਰ ਸੈਰ ਤੇ ਘੁਮਾਉਣ ਲੈ ਕੇ ਜਾਂਦੇ ਨੇ, ਤਾਂ ਦੋ ਚਾਰ ਚੀਜ਼ਾਂ ਦਾ ਧਿਆਨ ਵੀ ਰੱਖਿਆ ਕਰੋ। ਇੱਕ ਤਾਂ ਉਹਨਾਂ ਨੂੰ ਸੰਗਲੀ ਪਾ ਕੇ ਲੈ ਕੇ ਜਾਇਆ ਕਰੋ, ਤੇ ਦੂਜਾ ਉਹਨਾਂ ਦੇ ਮੂੰਹ ਤੇ ਜਿਹੜਾ ਅਸੀਂ ਛਿੱਕਾ ਕਹਿੰਦੇ ਆ, ਛਿੱਕਾ ਵੀ ਪਾ ਕੇ ਲੈ ਕੇ ਜਾਇਆ ਕਰੋ। ਜੇ ਹੋ ਸਕੇ ਪੂਰਾ ਧਿਆਨ ਨਾਲ ਲੈ ਕੇ ਜਾਇਆ ਕਰੋ, ਕਿਉਂਕਿ ਜੇ ਤੁਸੀਂ ਕਿਸੇ ਜਾਨਵਰ ਦੀ ਰਿਸਪੌਂਸਿਬਿਲਟੀ ਲਿੱਤੀ ਆ ਤਾਂ ਚੰਗੀ ਤਰ੍ਹਾਂ ਉਹਨੂੰ ਨਿਭਾਓ।
ਤੇ ਐਦਾਂ ਲੈ ਕੇ ਜਾਓ ਕਿ ਤੁਹਾਡੇ ਜਿਹੜੇ ਰੱਖੇ ਜਾਨਵਰ ਨੇ, ਤੁਹਾਡੇ ਰੱਖੇ ਡੌਗਸ ਨੇ, ਉਹਨਾਂ ਦੇ ਨਾਲ ਕਿਸੇ ਦੂਜੇ ਨੂੰ ਪਰੇਸ਼ਾਨੀ ਨਾ ਹੋਵੇ, ਹੈ ਨਾ? ਜੇ ਤੁਸੀਂ ਜ਼ਿੰਮੇਵਾਰੀ ਲਿੱਤੀ ਹੈ ਤਾਂ ਚੰਗੀ ਤਰ੍ਹਾਂ ਲਓ ਉਹਨਾਂ ਦੀ। ਤੇ ਬਾਕੀ ਦੂਜੀ ਗੱਲ ਫੇਰ ਮੇਰੀ ਇੱਕ ਵਾਰੀ ਬੇਨਤੀ ਹੈ ਜੀ, ਆਪਣੇ ਬੱਚਿਆਂ ਤੋਂ ਤੇ ਆਪਣੇ ਖਾਣੇ ਪੀਣੇ ਤੋਂ ਡੌਗਸ ਨੂੰ ਦੂਰ ਰੱਖਿਆ ਕਰੋ। ਬੇਸ਼ੱਕ ਅਸੀਂ ਉਹਨਾਂ ਨੂੰ ਜਿੰਨਾ ਮਰਜ਼ੀ ਲਾਡ ਪਿਆਰ ਕਰਦੇ ਹਾਂ, ਮੈਨੂੰ ਪਤਾ ਹੈ ਜਦੋਂ ਕੋਈ ਪਰਿਵਾਰ ਦੇ ਵਿੱਚ ਅਸੀਂ ਡੌਗ ਰੱਖ ਲੈਂਦੇ ਹਾਂ, ਕੁੱਤਾ ਰੱਖਦੇ ਹਾਂ, ਚਾਹੇ ਉਹ ਮੱਝ ਹੈ, ਚਾਹੇ ਉਹ ਪਸ਼ੂ ਜਿਹੜਾ ਮਰਜ਼ੀ ਆ, ਉਹਦਾ ਜਿਹੜਾ ਮਾਨ ਸਤਿਕਾਰ ਹੁੰਦਾ, ਸਾਨੂੰ ਐਂ ਲੱਗਣ ਲੱਗ ਜਾਂਦਾ ਕਿ ਉਹ ਸਾਡੀ ਇੱਕ ਫੈਮਿਲੀ ਦਾ ਮੈਂਬਰ ਆ। ਹੋਣਾ ਵੀ ਚਾਹੀਦਾ, ਸਾਨੂੰ ਉਸਨੂੰ ਪਿਆਰ ਦੇਣਾ ਵੀ ਚਾਹੀਦਾ, ਪਰ ਫਿਰ ਵੀ ਉਹਨਾਂ ਦੇ ਰਹਿਣ ਸਹਿਣ ਦਾ ਜਿਹੜਾ ਤਰੀਕਾ ਹੈ ਉਹ ਅਲੱਗ ਹੈ। ਉਹਨਾਂ ਦੇ ਵਿੱਚ ਅਲੱਗ ਵਾਇਰਸ ਹੁੰਦੇ ਨੇ ਤੇ ਇਨਸਾਨ ਦਾ ਜਿਹੜਾ ਸਿਸਟਮ ਹੈ ਉਹ ਥੋੜ੍ਹਾ ਜਿਹਾ ਅਲੱਗ ਹੁੰਦਾ। ਅਸੀਂ ਜੋ ਮਰਜ਼ੀ ਚਾਹੀਏ, ਇਸ ਗੱਲ ਨੂੰ ਅਸੀਂ ਨਜ਼ਰਅੰਦਾਜ਼ ਨਹੀਂ ਕਰ ਸਕਦੇ, ਠੀਕ ਹੈ? ਉਹਨਾਂ ਦਾ ਜਿਹੜਾ ਸਿਸਟਮ ਹੈਗਾ ਹੋਰ ਹੈ, ਜਿਹੜਾ ਸਾਡਾ ਸਿਸਟਮ ਹੈ ਉਹ ਹੋਰ ਹੁੰਦਾ। ਸੋ ਬੱਚਿਆਂ ਲਈ ਇਹ ਚੀਜ਼ ਕਾਫੀ ਤੁਸੀਂ ਸੀਰੀਅਸ ਲੈ ਕੇ ਚੱਲੋ ਕਿ ਕੱਲ੍ਹ ਨੂੰ ਕੋਈ ਤੁਹਾਨੂੰ ਕਿਸੇ ਗਲਤੀ ਦਾ ਹਰਜਾਨਾ ਨਾ ਭੁਗਤਣਾ ਪਵੇ। ਸੋ ਅਵੇਅਰਨੈਸ ਬਹੁਤ ਜ਼ਰੂਰੀ ਆ। ਅਸੀਂ ਹਾਸੀਆਂ ਖੇਡੀਆਂ ਦੇ ਵਿੱਚ ਵੈਸੇ ਇਹਨਾਂ ਗੱਲਾਂ ਨੂੰ ਬਹੁਤ ਲਾਈਟ ਲੈ ਜਾਂਦੇ ਹਾਂ। ਬੱਚੇ ਕਈ ਵਾਰੀ ਸਾਡੇ ਸਾਹਮਣੇ ਕੁੱਤਿਆਂ ਦੇ ਮੂੰਹ ਚੱਟੀ ਜਾਂਦੇ ਨੇ, ਅਸੀਂ ਉਹਨਾਂ ਨੂੰ ਜਮਾਂ ਨਹੀਂ ਰੋਕਦੇ। ਉਹਨਾਂ ਨੂੰ ਇਹ ਨਹੀਂ ਸਿਖਾਉਂਦੇ ਕਿ ਨਹੀਂ ਬੇਟਾ, ਇਹ ਚੀਜ਼ ਨਹੀਂ ਕਰਨੀ, ਠੀਕ ਹੈ, ਆਪਾਂ ਰੱਖਿਆ ਹੋਇਆ, ਠੀਕ ਹੈ, ਪਰ ਤੁਸੀਂ ਐਂ ਇਸ ਤੋਂ ਥੋੜ੍ਹਾ ਜਿਹਾ ਦੂਰ ਰਹੋ। ਆਪਣੀ, ਹੈ ਨਾ, ਰੋਟੀ ਦੇ ਵਿੱਚ ਕੁੱਤੇ ਹੱਥ ਮਾਰੀ ਜਾਂਦੇ ਨੇ, ਉੱਥੇ ਹੀ ਸਾਰਾ ਸਿਸਟਮ ਚੱਲੀ ਜਾਂਦਾ। ਇਹਨਾਂ ਚੀਜ਼ਾਂ ਤੋਂ ਥੋੜ੍ਹਾ ਜਿਹਾ ਪਰਹੇਜ਼ ਰੱਖੋ। ਬਾਕੀ ਜਿਨ੍ਹਾਂ ਨੂੰ ਸ਼ੌਕ ਹੈ, ਜੇ ਉਹ ਰੱਖਣਾ ਚਾਹੁੰਦੇ ਨੇ, ਤਾਂ ਉਹਨਾਂ ਦਾ ਸਾਰਾ ਸਿਸਟਮ ਹੈ ਜਿਹੜਾ ਥੋੜ੍ਹਾ ਜਿਹਾ ਅਲੱਗ ਰੱਖੋ। ਇਹ ਨਾ ਹੋਵੇ ਕੱਲ੍ਹ ਨੂੰ ਤੁਹਾਨੂੰ ਕਿਸੇ ਗਲਤੀ ਦੀ ਸਜ਼ਾ ਭੁਗਤਣੀ ਪੈ ਜਾਵੇ। ਵੀਡੀਓ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਮੈਨੂੰ ਲੱਗਿਆ ਕਿ ਜ਼ਰੂਰੀ ਆ, ਮੈਂ ਇੱਕ ਵੀਡੀਓ ਦੇਖੀ ਸੀ, ਉਹ ਦੇਖ ਕੇ ਮੈਂ ਇਹ ਵੀਡੀਓ ਤੁਹਾਨੂੰ ਬਣਾ ਕੇ ਸ਼ੇਅਰ ਕੀਤੀ ਹੈ ਤੁਹਾਡੇ ਨਾਲ। ਤੁਹਾਨੂੰ ਵੀ ਵਧੀਆ ਲੱਗੇ ਤਾਂ ਤੁਸੀਂ ਅਵੇਅਰਨੈਸ ਲਈ ਇਸ ਨੂੰ ਅੱਗੇ ਜ਼ਰੂਰ ਸ਼ੇਅਰ ਕਰਨਾ ਤੇ ਆਪਣੇ ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਦੇਣਾ। Thank you so much, ਤੁਸੀਂ ਟਾਈਮ ਕੱਢ ਕੇ ਵੀਡੀਓ ਦੇਖੀ। ਧੰਨਵਾਦ ਜੀ ਸਾਰਿਆਂ ਦਾ। ਜਿਨ੍ਹਾਂ ਨੇ ਸਬਸਕ੍ਰਾਈਬ ਨਹੀਂ ਕੀਤਾ ਉਹ ਕਰ ਲਓ, ਜਿਨ੍ਹਾਂ ਨੇ ਫੋਲੋ ਨਹੀਂ ਕੀਤਾ ਉਹ ਕਰ ਲਓ। ਇੰਸਟਾ ਤੇ ਵੀ ਤੁਸੀਂ ਮੈਨੂੰ ਫੋਲੋ ਕਰ ਸਕਦੇ ਹੋ, ਬੱਬਲ ਕੌਰ 1313। ਮੇਰਾ ਜਸਟ ਜਿਹੜਾ ਕੰਮ ਹੈਗਾ ਮੇਨ ਤੁਹਾਨੂੰ ਐਂਟਰਟੇਨ ਕਰਨਾ ਦੋਸਤੋ, ਪਰ ਜਿੱਥੇ ਮੈਨੂੰ ਲੱਗਦਾ ਕੋਈ ਅਵੇਅਰਨੈਸ ਵਾਲੀ ਚੀਜ਼ ਚਾਹੀਦੀ ਆ ਬੋਲ ਕੇ ਪਾਣੀ, ਹੈ ਨਾ, ਮੈਨੂੰ ਕੋਈ ਇਹੋ ਜਿਹੀ ਵੀਡੀਓ ਦਿਖਦੀ ਆ ਜਿਸ ਤੇ ਮੈਨੂੰ ਬੋਲਣਾ ਪੈ ਸਕਦਾ, ਹੈ ਨਾ, ਉਹ ਮੈਂ ਬੋਲ ਕੇ ਤੁਹਾਨੂੰ ਜ਼ਰੂਰ ਅਵੇਅਰ ਕਰਦੀ ਹਾਂ। ਬਾਕੀ ਮੰਨਣਾ ਨਾ ਮੰਨਣਾ ਉਹ ਤੁਹਾਡੀ ਹੈਡੇਕ ਹੈ, ਹੈ ਨਾ ਜੀ? Thank you so much, ਤੁਸੀਂ ਮੈਨੂੰ ਟਾਈਮ ਦਿੱਤਾ। ਸਤਿ ਸ਼੍ਰੀ ਅਕਾਲ।